ਮੈਂ ਜਦ ਚਾਰੇ ਪਾਸੇ ਦਿਸਦੇ ਮੈਨੂੰ ਲੋਕ ਉਦਾਸੇ, ਇਹ ਸੋਚ ਸੋਚ ਕੇ ਦਿਲ ਵਿੱਚ ਪੈਦਾ ਸਵਾਲ ਹੋ ਗਿਆ ਏ, ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਭੁੱਖੇ ਸੌਣ ਗਰੀਬ ਤੇ ਲੀਡਰ ਫਿਕਰ ਨਹੀਂ ਕਰਦੇ, ਉਹ ਵਿਕ ਗਏ ਚੈਨਲਾਂ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ। ਉਹ ਵਿਕ ਗਏ ਚੈਨਲਾਂ ਵਾਲੇ ਤਾਂ ਵੀ ਜ਼ਿਕਰ ਨਹੀਂ ਕਰਦੇ। ਮਿਹਨਤ ਕਰਨ ਗਰੀਬ ਤੇ ਨੇਤਾ ਮਾਲੋ ਮਾਲ ਹੋ ਗਿਆ ਏ, ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ। ਇੱਕ ਪਾਸੇ ਮੈਂ ਵੇਖਾਂ ਬੇਰੁਜ਼ਗਾਰ ਜਵਾਨਾਂ ਨੂੰ, ਕੀਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ। ਕੀਤੀ ਮਿਹਨਤ ਦਾ ਮੁੱਲ ਨਾ ਮਿਲੇ ਕਿਸਾਨਾਂ ਨੂੰ। ਕਰਜ਼ੇ ਹੇਠ ਆ ਕੇ ਉਹ ਕੰਕਾਲ ਹੋ ਗਿਆ ਏ, ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ।
ਲਾਸਟ ਤੇ ਮੇਰਾ ਨਾਮ ਲੈ
ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ।
ਮੇਰਾ ਨਾਮ
ਮੈਂ ਕਰਦਾ ਸਦਾ ਸਲਾਮ ਉਹਨਾਂ ਨੂੰ ਜੋ ਬਾਰਡਰ ਤੇ ਖੜਦੇ ਆ, ਪਰ ਦੂਜੇ ਪਾਸੇ ਕੋਈ ਅੰਧ ਵਿਸ਼ਵਾਸੀ ਧਰਮ ਲਈ ਲੜਦੇ ਆ। ਪਰ ਦੂਜੇ ਪਾਸੇ ਕੋਈ ਅੰਧ ਵਿਸ਼ਵਾਸੀ ਧਰਮ ਲਈ ਲੜਦੇ ਆ। ਚੋਰ ਮਾਰਦੇ ਚਰਨਿਆ ਹਰ ਇੱਕ ਲੀਡਰ ਬਾਬਿਆਂ ਨਾਲ ਹੋ ਗਿਆ ਏ।
ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ।
ਅੱਜ ਕਿੰਨਾ ਮਾੜਾ ਦੇਸ਼ ਮੇਰੇ ਦਾ ਹਾਲ ਹੋ ਗਿਆ ਏ।
ਲਓ ਵੀ ਸਭ
ਮੇਰੇ ਮੌਲਾ।
ਵਾਹ, ਵਾਹ, ਵਾਹ। ਵਾਹ ਵਾਹ।
ਵੇ ਮੇਰੇ ਮੌਲਾ।
ਵਾਹ, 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 ਵਾਹ।
ਮੇਰੇ ਮੌਲਾ।
ਵਾਹ ਵੀ, ਧੰਨਵਾਦ, ਧੰਨਵਾਦ ਬਈ। ਕਰੋ ਸ਼ੇਅਰ, ਸਪੋਰਟ ਕਰੋ ਸਾਡੇ।